20 ਬੱਸਾਂ ਸਾਡੀਆਂ ਪੰਜਾਬ 'ਚ ਫਿਰਦੀਆਂ ਕੈਂਸਰ ਦੀਆਂ ਤੇ ਸਾਨੂੰ ਉਹਦੀ ਆਮਦਨ 1 ਰੁਪਈਆ ਨਹੀਂ। ਏਅਰਪੋਰਟ ਤੋਂ ਨਹੀਂ ਲਾਈਆਂ ਅਸੀਂ, ਤੁਹਾਡੀ ਸਿਹਤ ਲਈ, ਤਾਈਆਂ ਚਾਚੀਆਂ ਪਿੰਡਾਂ ਵਾਲੇ ਗਰੀਬ ਲੋਕਾਂ ਲਈ ਲਾਈਆਂ। ਤੇ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਵੀ ਇਕੱਲੇ ਜਲੇਬੀਆਂ ਦੇ ਲੰਗਰ ਹੀ ਲਾਉਂਦੇ ਆ, ਦਵਾਈ ਦੇ ਵੀ ਲਾ ਲਿਆ ਕਰੋ। ਸਾਡਾ ਜਲੰਧਰ ਸੈਂਟਰ ਹੈ, ਇੱਕ ਨਾਨਕਸਰ ਦੇ ਵਿੱਚ, ਇੱਕ ਸੁਲਤਾਨਪੁਰ ਲੋਧੀ ਦੇ ਕੋਲੇ ਲੋਹੀਆਂ ਪੈਂਦਾ, ਉੱਥੇ ਅੱਖਾਂ ਦਾ ਬਣ ਰਿਹਾ। ਕੀ ਆਉਂ ਬਣਾਉਣੇ ਪਏ? ਉੱਥੇ ਗਰੀਬ ਦੀ ਦਵਾਈ ਵੀ ਖਾ ਜਾਂਦੇ ਲੋਕ। ਇਹ ਦਵਾਈ ਖਾਣੀ ਕਿੱਡਾ ਪਾਪ ਹੈ। ਖਾ ਜਾਓ ਰੇਤਾ, ਸੜਕਾਂ ਖਾ ਜਾਓ, ਜੋ ਮਰਜ਼ੀ ਖਾ ਜਾਓ, ਦਵਾਈ ਤਾਂ ਛੱਡ ਦਿਓ। ਸਿੱਖ ਕੌਮ ਇਕੱਲੇ ਸਾਦੇ ਵਿਆਹ ਕਰ ਲੇ ਨਾ, ਕੋਈ ਨਹੀਂ ਮਾਰ ਸਕਦਾ। ਮੋਦੀ ਮੈਨੂੰ ਕਹਿੰਦਾ 2000 ਬੰਦਾ ਲੈ ਕੇ ਜਾ। ਇੱਕ ਦਿਨ ਖਾ ਕੇ ਟੱਪ ਟੱਪ ਕੇ ਜਾ ਕੇ ਲੜ ਲੁੜ ਕੇ ਪੱਗਾਂ ਪੁੱਗਾਂ ਲਾਹ ਕੇ ਘਰ ਨੂੰ ਮੁੜ ਆਉਂਦੇ ਆ। ਲੰਗਰ ਵੀ ਸਾਦੇ ਕਰ ਲਓ, ਹਰ ਹਫ਼ਤੇ ਜਲੇਬੀਆਂ ਹੀ ਖਾਈ ਜਾਂਦੇ ਆ। ਖਾਂਦੇ ਆ ਨਾ? ਬੋਲੋ ਹਾਂ, ਮੰਨਦੇ ਆ।
ਮੈਂ ਭੁਪਿੰਦਰ ਸਿੰਘ ਭਾਗੋ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਪਰਮਜੀਤ ਸਿੰਘ ਭੰਗੂ ਅਨੁਸਾਰ ਡਾਕਟਰ ਕੁਲਵੰਤ ਸਿੰਘ ਧਾਲੀਵਾਲ, ਜਿਹੜੇ ਕਿ ਕੈਂਸਰ ਦੇ ਮਸ਼ਹੂਰ ਡਾਕਟਰ ਨੇ, ਉਹਨਾਂ ਨੇ ਕੈਲਗਰੀ ਵਿਖੇ ਫੇਰੀ ਪਾਈ ਹੈ ਔਰ ਸੀਨੀਅਰ ਸਿਟੀਜ਼ਨ ਨੂੰ ਆਪਣੀਆਂ ਗੱਲਾਂ ਦੇ ਨਾਲ ਨਿਹਾਲ ਕੀਤਾ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਔਰ ਸੁਣਾਵਾਂਗੇ ਉਹਨਾਂ ਦੀਆਂ ਬਹੁਤ ਹੀ ਸੁਣਨਯੋਗ ਗੱਲਾਂ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਦਿਨ 'ਚ ਉਹਨਾਂ ਨੇ ਮੇਰੇ ਨਾਲ ਮੀਟਿੰਗ ਮੂਟਿੰਗ ਕੀਤੀ। ਉਹ ਕਹਿੰਦੇ, ਯਾਰ ਤੂੰ ਮੰਗਾਂ ਮੁੰਗਾਂ ਛੱਡ, ਤੈਨੂੰ ਰਾਜ ਸਭਾ ਦੇ ਦਿੰਦੇ ਆ। ਮੈਂ ਮੰਗਾਂ ਭੁੱਲ ਜਾਂਦਾ ਪੰਜਾਬ ਦੀਆਂ, ਕਿਉਂਕਿ ਮੈਂ ਵਿਕਾਊ ਹਾਂ। ਸਾਡੀ ਕੌਮ ਨੇ ਪੰਜਾਬ ਵੇਚਤਾ, ਕਿਸੇ ਨੇ ਕੋਈ ਚੇਅਰਮੈਨੀ ਦੇਤੀ ਟੁੱਟੀ ਜਿਹੀ। ਫਿਰ ਮੁੜ ਕੇ ਤੁਹਾਡੇ ਵਾਲੇ ਪੁੱਛਦੇ ਵੀ ਕੀ ਕਰਕੇ ਆਇਆ ਗੱਲ? ਹਾਂ ਜੀ, ਮੈਂ ਮੈਮੋਰੈਂਡਮ ਦੇ ਆਇਆ, ਹੋ ਜੂ ਗੱਲ, ਗੱਲ ਚੱਲ ਪਈ। ਗੱਲ ਆਪਣੀ ਪੰਜਾਬ ਦੀ ਨਹੀਂ ਚੱਲੀ, ਉਹਦੀ ਚੱਲ ਪਈ। ਇਹ ਵੇਚ ਆਉਂਦੇ ਆ ਪੰਜਾਬ ਨੂੰ, ਜੇ ਨਹੀਂ ਵੇਚਦੇ ਦੱਸ ਦਿਓ।
ਬਿਲਕੁਲ, ਲੱਖ ਰੁਪਈਏ ਦੀ ਗੱਲ।
20 ਬੱਸਾਂ ਸਾਡੀਆਂ ਪੰਜਾਬ 'ਚ ਫਿਰਦੀਆਂ ਕੈਂਸਰ ਦੀਆਂ ਤੇ ਸਾਨੂੰ ਉਹਦੀ ਆਮਦਨ 1 ਰੁਪਈਆ ਨਹੀਂ। ਏਅਰਪੋਰਟ ਤੋਂ ਨਹੀਂ ਲਾਈਆਂ ਅਸੀਂ, ਤੁਹਾਡੀ ਸਿਹਤ ਲਈ, ਤਾਈਆਂ ਚਾਚੀਆਂ ਪਿੰਡਾਂ ਵਾਲੇ ਗਰੀਬ ਲੋਕਾਂ ਲਈ ਲਾਈਆਂ। ਤੇ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਵੀ ਇਕੱਲੇ ਜਲੇਬੀਆਂ ਦੇ ਲੰਗਰ ਹੀ ਲਾਉਂਦੇ ਆ, ਦਵਾਈ ਦੇ ਵੀ ਲਾ ਲਿਆ ਕਰੋ। ਜਦੋਂ ਡਾਇਬਟੀਜ਼ ਹੋ ਗਈ, ਸਾਰੀ ਜ਼ਿੰਦਗੀ ਉਹਨੂੰ ਦਵਾਈ ਖਾਣੀ ਪੈਣੀ ਹੈ ਜਾਂ ਹੋਰ ਰੋਗ ਹੋ ਗਏ, ਤੇ ਉਹਨੂੰ ਗੋਲੀ ਦੀ ਵੀ ਲੋੜ ਆ ਨਾ, ਕਿ ਇਕੱਲੇ ਪ੍ਰਸ਼ਾਦੇ ਦੇ ਲੰਗਰ ਦੀ? ਇਹ 'ਚ ਕੋਈ ਸ਼ੱਕ ਨਹੀਂ, ਸਾਡਾ ਸਿੱਖ ਕੌਮ ਦਾ ਨਾਂ ਦੁਨੀਆ 'ਚ ਗੁਰੂ ਦੇ ਲੰਗਰਾਂ ਕਰਕੇ ਆ। ਬਾਬੇ ਨਾਨਕ ਦਾ 20 ਰੁਪਏ ਦਾ ਲੰਗਰ ਚੱਲਦਾ। ਤੇ ਨਾਲ ਤੁਹਾਨੂੰ ਹੁਣ ਲੈ ਚੱਲਦਾ ਕੀਰਤਪੁਰ ਸਾਹਿਬ। ਸੱਤਵੇਂ ਪਾਤਸ਼ਾਹ ਸੀ ਗੁਰੂ ਹਰਰਾਏ ਜੀ, ਤੇ ਉਹਦੇ ਕੋਲੇ ਕਿਹੜਾ ਬਾਦਸ਼ਾਹ ਦਿੱਲੀ ਤੋਂ ਆਇਆ ਸੀ? ਦਾਰਾ ਸ਼ਿਕੋਹ। ਉਸ ਵੇਲੇ ਉਹਨਾਂ ਦਾ ਨੈਚੁਰੋਪੈਥੀ ਦਾ ਸੈਂਟਰ ਕੀਰਤਪੁਰ ਸਾਹਿਬ 'ਚ ਖੋਲ੍ਹਿਆ ਹੋਇਆ ਸੀ, ਠੀਕ ਹੈ? ਤੇ ਉੱਥੋਂ ਦਿੱਲੀ ਤੋਂ ਦਵਾਈ ਲੈਣ ਆਇਆ ਸੀ, ਗੁਰੂ ਸਾਹਿਬ ਨੂੰ ਨਹੀਂ ਮਿਲਣ ਆਇਆ ਸੀ, ਗੁਰੂ ਸਾਹਿਬ ਦੇ ਦਵਾਖਾਨੇ ਨੇ ਉਹਨੂੰ ਖਿੱਚ ਕੇ ਲਿਆਂਦਾ ਸੀ, ਠੀਕ ਹੈ? ਤੇ ਮੈਂ ਕੀਰਤਪੁਰ ਸਾਹਿਬ ਗਿਆ, ਉਹ ਹੁਣ ਆਪਣੀਆਂ ਹੱਡੀਆਂ ਪਾਉਣ ਨੂੰ ਹੀ ਰਹਿ ਗਿਆ। ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਪੁੱਛਿਆ ਵੀ ਸਾਡਾ ਐਡਾ ਵੱਡਾ ਇਤਿਹਾਸ ਹੈ, ਵੀ ਕਿੱਧਰ ਗਿਆ ਉਹ ਨੈਚੁਰੋਪੈਥੀ ਦਾ ਸੈਂਟਰ?
ਦੇਖਿਆ ਕਿਤੇ ਉੱਥੇ? ਸਭ ਰੋ ਰੋ ਕੇ ਮਾਂ ਪਿਓ ਦੇ ਫੁੱਲ ਪਾ ਕੇ ਆਪਾਂ ਮੁੜ ਆਉਂਦੇ ਹਾਂ ਸਾਰੇ, ਠੀਕ ਹੈ। ਇਹਦੇ ਤੇ ਫਿਰ ਕਹਿੰਦੇ ਉੱਥੋਂ ਲਿਆ। ਠੀਕ ਕਹਿ ਰਿਹਾ ਮੈਂ? ਸਹਿਮਤ ਹੋ ਨਾ?
ਬਿਲਕੁਲ ਸਹੀ ਗੱਲ ਹੈ।
ਹਾਂ, ਤੇ ਫਿਰ ਨਾਲੇ ਗੁਰਦੁਆਰੇ ਰੁਮਾਲੇ ਚੜਾਈ ਜਾਂਦੇ ਉਹਨਾਂ ਪੈਸਿਆਂ ਦੇ। ਵਾਹ ਵੀ, ਗੁਰੂ ਸਾਹਿਬ ਨੂੰ ਹੀ ਪਾਗਲ ਬਣਾਈ ਜਾਂਦੇ ਆ, ਠੀਕ ਹੈ। ਇਸ ਕਰਕੇ ਆਪਾਂ ਥੋੜਾ ਜਿਹਾ, ਤੁਸੀਂ ਬਹੁਤ ਵਧੀਆ ਆਪਦੀ ਮਿਹਨਤ ਕਰਦੇ ਆ, ਬੱਚੇ ਮਿਹਨਤ ਕਰਦੇ ਆ, ਆ ਲੀਡਰਸ਼ਿਪ ਜੀ ਤਾਂ ਦੂਰ ਹੀ ਹੋ ਜਾਓ। ਕੁਛ ਨਹੀਂ ਕਿਸੇ ਨੇ ਕਰਨਾ। ਪੰਜਾਬ ਦਾ ਨੁਕਸਾਨ ਹੀ ਆ, ਡਰੱਗ ਦੀ ਰਾਜਧਾਨੀ, ਨਸ਼ੇ ਦੀ ਰਾਜਧਾਨੀ। ਤੁਸੀਂ ਆਪਦੇ ਪਿੰਡ ਠੀਕ ਕਰ ਲਿਆ ਕਰੋ, ਡਿਸਪੈਂਸਰੀ ਖੋਲ੍ਹ ਦਿਓ, ਸਕੂਲ ਦੇਖ ਲਿਆ ਕਰੋ ਆਪਦਾ ਜਾ ਕੇ ਵੀ ਸਕੂਲ ਸਾਡਾ ਠੀਕ ਚੱਲਦਾ, ਵੀ ਬੱਚਿਆਂ ਨੂੰ ਐਜੂਕੇਸ਼ਨ ਮਿਲ ਜੇ ਜੀ। ਤੁਸੀਂ ਪਰਸੋਂ ਮੈਂ ਇੱਥੇ ਬੋਲ ਕੇ ਆਇਆ ਨਿਊਯਾਰਕ, ਉੱਥੇ ਖਾਲਿਸਤਾਨ ਜਿੰਦਾਬਾਦ ਦੇ ਝੰਡੇ ਚੱਕੇ। ਤੁਹਾਡੇ 23 ਜ਼ਿਲ੍ਹੇ ਆ ਜੀ ਪੰਜਾਬ ਦੇ, 23 ਸਿੱਖ ਐਸਐਸਪੀ ਹੈ ਨਹੀਂ ਲਓ, 6 ਆ ਜੀ, ਤੇ ਨਾ ਸਾਡੇ ਕੋਲੇ 23 ਡੀਸੀ ਆ। ਪੱਗਾਂ ਵਾਲਾ ਸਰਦਾਰ ਡੀਸੀ ਹੋਵੇ, ਉਹਨੂੰ ਪਤਾ ਤਾਂ ਹੈ ਵੀ ਪੰਜਾਬ ਦੇ ਲੋਕਾਂ ਦਾ ਕੀ ਕਲਚਰ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਕੋਈ ਯੂਪੀ ਦਾ ਲਾਇਆ, ਕੋਈ ਬਿਹਾਰ ਦਾ ਲਾਇਆ। ਸਿੱਖ ਕੌਮ 25 25, 25 25 ਅਫਸਰ ਕਰ ਲਏ, ਮੁੜ ਕੇ ਉਹ ਵੱਡੇ ਬਣੀ ਜਾਣੇ ਹਰ ਸਾਲ। ਉਧਰ ਨੂੰ ਤੁਰ ਪਓ। ਵਿੱਦਿਆ ਬੜੀ ਵੱਡੀ ਚੀਜ਼ ਹੈ। ਵਿੱਦਿਆ ਇਨਸਾਨ ਨੂੰ ਅਕਲ ਦਿੰਦੀ ਹੈ ਕੀ ਕਰਨਾ, ਕੀ ਨਹੀਂ ਕਰਨਾ। ਇਹ ਤਾਂ ਸਭ ਡਰਾਮਾ ਹੈ। 25 ਐਸਐਸਪੀ ਪੈਦਾ ਕਰ ਲਓ, 25 ਡੀਸੀ, ਪੰਜਾਬ ਦਾ ਸਾਰਾ ਮਸਲਾ ਹੀ ਹੱਲ ਹੋ ਜਾਏਗਾ। ਪੱਗਾਂ ਵਾਲੇ ਸਰਦਾਰ ਵੀਰ ਬੈਠੇ ਹੋਣ, ਉਹ ਸਮਝਣਗੇ। ਸਾਡੇ ਮੂਹਰੇ ਕੋਈ ਤੁਹਾਡੇ ਵਰਗਾ ਗਿਆ, ਉਹਨੂੰ ਜੀ ਆਇਆਂ ਬਿਠਾਊਗਾ, ਬੈਠੋ ਵੀ ਅੰਕਲ ਜੀ ਕਹਿ ਕੇ ਬੁਲਾਊ ਅਫਸਰ। ਉਹਨਾਂ ਨੂੰ ਨਾ ਯੂਪੀ ਵਾਲਿਆਂ ਨੂੰ ਪਤਾ ਵੀ ਇਹ ਸਰਦਾਰ ਦੇ ਸਰਦਾਰਾਂ ਦੀ ਕੀ ਕੀਮਤ ਹੈ, ਠੀਕ ਹੈ। ਮੈਂ ਤਾਂ ਰਾਜਨਾਥ ਨੂੰ ਆਹ ਗੱਲ ਕਹਿ ਦਿੱਤੀ ਵੀ ਪੰਜ ਲਾਸ਼ਾਂ ਆਉਂਦੀਆਂ ਜੀ ਬਾਰਡਰ ਤੋਂ, ਸੁਣਿਓ ਧਿਆਨ ਨਾਲ, ਪੰਜ ਆਉਂਦੀਆਂ ਤਿਰੰਗੇ 'ਚ ਵਲੇਟੀਆਂ, ਪਾਕਿਸਤਾਨ ਵਾਲੇ ਤੋਂ, ਪਾਕਿਸਤਾਨ ਤੋਂ, ਚਾਈਨਾ ਵਾਲੇ ਤੋਂ ਤੇ ਲੇਹ ਲਦਾਖ ਤੋਂ।
ਜਿਹਦੇ ਵਿੱਚ ਚਾਰ ਪੰਜਾਬੀ ਦੀਆਂ।
ਉਹ ਪੰਜਾਂ ਚੋਂ ਚੌਂ ਸਿੱਖਾਂ ਦੀਆਂ ਹੁੰਦੀਆਂ ਨੇ। ਆਬਾਦੀ ਸਾਡੀ 2% ਹੈ। 140 ਕਰੋੜ ਦੇ ਵਿੱਚੋਂ ਮੈਂ ਕਿਹਾ 138 ਵਾਲਿਆਂ ਨੂੰ ਕਹੋ ਤੁਸੀਂ ਵੀ ਜਾਓ ਬਾਰਡਰ ਤੇ, ਫਿਰ ਸਾਨੂੰ ਕਹਿੰਦੇ ਵੱਖਵਾਦੀ। ਇਹ ਲਾਂਭੇ ਦਿੰਦੇ ਰਹਿੰਦੇ ਟਾਈਮ ਟੂ ਟਾਈਮ ਅਸੀਂ। ਦਿੱਲੀ ਸਰਕਾਰ ਨੂੰ ਵੀ ਲਾਂਭੇ ਦਿੰਦੇ ਰਹਿੰਦੇ, ਸ਼ੀਸ਼ਾ ਦਿਖਾ ਦਿੰਦੇ ਆ, ਐਨ ਮੂਹਰੇ ਗੱਲ ਨਹੀਂ ਆਈ, ਕਿਉਂਕਿ ਲੜਦੇ ਨਹੀਂ ਅਸੀਂ। ਅਸੀਂ ਟੇਬਲ ਤੇ ਬੈਠ ਕੇ ਗੱਲ ਕਰਨੀ ਚਾਹੁੰਦੇ ਹਾਂ, ਨਾ ਝੰਡੇ ਚੱਕ ਕੇ ਕੁਛ ਹੋਣਾ। ਟੇਬਲ ਤੇ ਬੈਠ ਕੇ ਸਰਕਾਰ ਨੂੰ ਸਮਝਾਓ ਜੀ ਸਾਡੇ ਹੱਕ ਆ, ਸਾਡੇ ਨਾਲ ਧੱਕਾ ਹੋ ਰਿਹਾ, ਠੀਕ ਹੈ। ਉਹ ਮੇਰੇ ਵਰਗਾ ਨੂੰ ਵੀ ਤੋਰ ਦਿੰਦੇ ਆ ਪੰਜਾਬ ਤੋਂ ਵੀ ਕੁਲਵੰਤ ਸਿੰਘ ਜਾ ਮੋਦੀ ਨੂੰ ਮਿਲ ਆ ਵੀ ਪੰਜਾਬ ਦੇ ਆ ਦੁੱਖ ਆ, ਸੁਣ ਲਓ, ਆ ਮੰਗਾਂ ਦਾ ਲੈ ਜਾ ਪੱਤਰ, ਤੁਰ ਪਿਆ ਜੀ ਮੈਂ। ਨਵੰਬਰ ਤੋਂ ਤੋਰ ਦਿਆਂਗੇ, ਠੀਕ ਹੈ। ਇੱਕ ਸਾਡਾ ਜਲੰਧਰ ਸੈਂਟਰ ਹੈ, ਇੱਕ ਨਾਨਕਸਰ ਦੇ ਵਿੱਚ, ਇੱਕ ਸੁਲਤਾਨਪੁਰ ਲੋਧੀ ਦੇ ਕੋਲੇ ਲੋਹੀਆਂ ਪੈਂਦਾ, ਉੱਥੇ ਅੱਖਾਂ ਦਾ ਬਣ ਰਿਹਾ। ਸਾਨੂੰ ਕਿਉਂ ਬਣਾਉਣੇ ਪਏ?
ਮੇਰਾ ਪਿੰਡ ਲੋਹੀਆਂ ਜੀ।
ਹਾਂ, ਕੀ ਕਿਉਂ ਬਣਾਉਣੇ ਪਏ? ਉੱਥੇ ਗਰੀਬ ਦੀ ਦਵਾਈ ਵੀ ਖਾ ਜਾਂਦੇ ਲੋਕ। ਸਾਡੇ ਵਰਗਿਆਂ ਨੂੰ ਸਲਾਹਾਂ ਦਿੰਦੇ ਆ ਵੀ ਆਹ ਕਰ ਲਾ। ਗਰੀਬ ਦੀ ਦਵਾਈ ਖਾਣੀ ਕਿੱਡਾ ਪਾਪ ਹੈ। ਖਾ ਜਾਓ ਰੇਤਾ, ਸੜਕਾਂ ਖਾ ਜਾਓ, ਜੋ ਮਰਜ਼ੀ ਖਾ ਜਾਓ, ਦਵਾਈ ਤਾਂ ਛੱਡ ਦਿਓ। ਉਹ ਵੀ ਖਾ ਜਾਂਦੇ ਆ। ਕਹਿੰਦੇ ਫਿਰ ਉਹਨੂੰ ਦਵਾਈ ਖਾ ਕੇ ਉਹਦੀ ਸੜਕ ਤੇ ਲੰਗਰ ਲਾਉਂਦੇ ਆ। ਉਹ ਦਵਾਈ ਨਾ ਖਾਓ, ਲੰਗਰ ਦੀ ਲੋੜ ਹੀ ਨਹੀਂ ਉਹਨੂੰ।
ਉਪਮਾ ਕਰਨੀ ਹੈ ਜੀ।
ਰਾਈਟ। ਇਸ ਕਰਕੇ ਆਪਾਂ ਬੜੇ ਜ਼ਿੰਮੇਦਾਰ ਲੋਕ ਬੈਠੇ ਹਾਂ ਬਾਹਰਲੇ ਵਧੀਆ ਮੁਲਕ 'ਚ। ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਕਿੰਨੇ ਕੱਪ ਚਾਹ ਦੇ ਪੀ ਜਾਂਦੇ ਆ, ਨਾਲ ਬੇਸਣ ਖਾ ਜਾਂਦੇ ਆ, ਹੋਰ ਚੀਜ਼ਾਂ ਖਾ ਜਾਂਦੇ ਆ, ਨਾਲ ਡਾਇਬਟੀਜ਼ ਰੱਖੀ ਬੈਠੇ ਆ ਕੋਲੇ, ਨਾਲੇ ਉਹ ਬੈਠੇ। ਖੰਡ ਛੱਡ ਦਿਓ, ਤੁਹਾਡੀ 10 ਸਾਲ ਜ਼ਿੰਦਗੀ ਵੱਧ ਜੇਗੀ। ਖੰਡ ਖਾਣ ਨਾਲ ਛੇਤੀ ਮਰਾਂਗੇ, ਇਹ ਬੜੀ ਕਲੀਅਰ ਹੈ। ਜਿੰਨੇ ਬੈਠੇ ਆ ਵਿੱਚੇ ਮੈਂ, ਸਭ ਦੇ ਕੈਂਸਰ ਸੈੱਲ ਅੰਦਰ ਪਏ ਆ, ਸੁੱਤੇ ਪਏ ਆ। ਉਹਨੂੰ ਜਗਾਉਂਦੀ ਕੌਣ ਹੈ? ਖੰਡ। ਜਿਵੇਂ ਸਿਆਲ ਠੰਡ ਆਇਆ ਤੇ ਆਪਾਂ 10-10 ਕੱਪ ਚਾਹ ਦੇ ਪੀ ਜਾਂਦੇ ਆ। ਦੋ ਚਮਚੇ ਪਾਈਏ ਖੰਡ ਦੇ ਤੇ 10 ਕੱਪ ਚਾਹ ਦੇ ਪੀਤੇ, ਸ਼ਾਮ ਤੱਕ 20 ਚਮਚੇ ਹੋ ਜਾਣਗੇ। ਤੇ ਫਿਰ ਮਹੀਨੇ ਡੇਢ ਮਹੀਨੇ ਬਾਅਦ ਹੀ ਉਹ ਜਾਗ ਪੈਣੇ ਆ। ਡਾਕਟਰਾਂ ਨੇ ਕਹਿਣਾ ਜੀ ਸਾਡੇ ਹੱਥ ਖੜੇ ਆ, ਕੁਛ ਨਹੀਂ ਕਰ ਸਕਦੇ। ਕੈਂਸਰ ਦਾ ਇਲਾਜ ਹੈ, ਉਹ ਤੁਸੀਂ ਆਪ ਕਰਨਾ ਹੈ। ਕਿਵੇਂ? ਖਾਣ ਪੀਣ ਠੀਕ ਕਰਨਾ, ਰਸੋਈ ਠੀਕ ਕਰਨੀ ਹੈ। ਮੈਂ ਰਸੋਈ ਵੱਲ ਉਂਗਲ ਕਰ ਰਿਹਾ। ਅੱਗੇ ਆਪਣਾ ਕੱਚੇ ਚੁੱਲ੍ਹੇ 'ਚ ਹੁੰਦੇ ਹੁੰਦੇ ਸੀ, ਮੇਰੀ ਮਾਂ ਵੀ ਉਹ ਗੋਹੇ ਦਾ ਪੋਚਾ ਲਾਉਂਦੀ ਸੀ। ਜੇ 300 ਘਰ ਆ ਪਿੰਡ 'ਚ, 250 ਦੇ ਸਾਗ ਬਣਿਆ ਹੁੰਦਾ ਸੀ ਨਾ। ਆਪਾਂ ਪਿੰਡਾਂ 'ਚੋਂ ਹੀ ਆਏ ਆ ਸਾਰੇ। ਹੁਣ ਕੀ ਹੋਇਆ, ਅਸੀਂ ਰਸੋਈਆਂ ਉਹ ਢਾਹ ਕੇ ਕੱਚੇ ਚੁੱਲ੍ਹੇ ਆ ਲਾ ਲਈਆਂ ਟਾਈਲਾਂ ਟੂਲਾਂ, ਖਾਣ ਪਾਣ ਸਾਰਾ ਖਰਾਬ ਕਰ ਲਿਆ। ਟਾਈਲਾਂ ਤਾਂ ਖਾਣੀਆਂ ਨਹੀਂ ਆਪਾਂ। ਜੇ ਆਪਾਂ ਪਾਣੀ ਦੀ ਗੱਲ ਕਰੀਏ, ਪਵਿੱਤਰ ਸ਼ਬਦ ਪੜ੍ਹਦੇ ਹਾਂ ਗੁਰੂ ਦਾ, ਪਵਨ ਗੁਰੂ ਪਾਣੀ ਪਿਤਾ, ਉਹ ਵੀ ਖਰਾਬ ਕਰ ਲਿਆ। ਠੀਕ ਹੈ। ਆਪਾਂ ਆਉਂਦੇ ਹਾਂ ਇੱਥੇ ਵੀ ਆ ਪਲਾਸਟਿਕ ਦੀ ਬੋਤਲ ਜੀ ਫੜਾ ਦਿੰਦੇ ਹਾਂ ਵੀ ਆਹ ਪਾਣੀ ਪੀ ਲਓ। ਆਪਾਂ ਪੰਜਾਬ ਤੁਹਾਨੂੰ ਰੱਖਦਾ, ਆਪਾਂ ਸਾਰੇ ਪੰਜਾਬ ਤੋਂ ਆ। ਉਹ ਮੱਝ ਗਾਂ ਨੂੰ ਕਿੱਥੋਂ ਪਾਣੀ ਪਿਆਉਂਦੇ? ਉਹ ਛੱਪੜ ਦਾ ਪੀਂਦੀ ਹੋਊ, ਚਾਹੇ ਕੱਸੀ ਦਾ ਜਾਂ ਖਾਲ ਚੋਂ ਨਾ। ਉਹ 50 ਕਿਲੋ ਪਾਣੀ ਪੀ ਕੇ 5 ਕਿਲੋ ਦੁੱਧ ਦੇਣਾ ਉਹਨੇ। ਫਿਰ ਮੈਂ ਪਲਾਸਟਿਕ ਦੀ ਬੋਤਲ ਦਾ ਪਾਣੀ ਪੀ ਕੇ ਕਿਵੇਂ ਬਚੂੰਗਾ? ਜਾਂ ਤਾਂ ਮੱਝ ਨੂੰ ਵੀ ਸਾਫ਼ ਪਾਣੀ ਪਿਲਾਓ, ਫਿਰ ਉਹਦਾ ਦੁੱਧ, ਦਹੀਂ, ਲੱਸੀ ਤਾਂ ਹੀ ਸਾਫ਼ ਬਣੇਗਾ। ਫਿਰ ਸਬਜ਼ੀਆਂ ਤੇ ਕਿਸਾਨ ਵੀਰ ਸੁੱਟੀ ਜਾਂਦੇ ਆ ਯੂਰੀਆ। ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੇ ਪਰਿਵਾਰ ਹੈ। ਮੇਰਾ ਇੱਥੇ ਆਉਣਾ ਬਹੁਤ, ਮੈਂ 8 ਦਿਨ ਅਮਰੀਕਾ ਸੀ ਜੀ, ਫਿਰ ਪਰਿਵਾਰ 'ਚ ਵਿਆਹ ਤੇ ਮੈਂ ਪਰਸੋਂ ਇੱਥੇ ਪਹੁੰਚਿਆ। ਤੁਹਾਡੇ ਪਰਿਵਾਰ ਦੇ ਮੈਂਬਰ ਵੀ ਹੋਣੇ ਆ ਪਿੱਛੇ। ਤੁਸੀਂ ਜੇ ਅੱਜ ਆਪਾਂ 100 ਬੰਦਾ ਵੀ ਬੈਠੇ ਆ, ਮੈਂ 100 ਨਾਲ ਗੱਲ ਨਹੀਂ ਕਰ ਰਿਹਾ, ਤੁਸੀਂ ਇਹਨੂੰ 5000 'ਚ ਮੇਰਾ ਸੁਨੇਹਾ ਪਹੁੰਚਾ ਦਿਓ ਵੀ ਭਾਈ ਕਰਨਾ ਮੇਰਾ, ਮੈਂ ਤੁਹਾਡਾ ਹੀ ਬੱਚਾ। ਇੱਥੇ ਹੀ ਚੰਗੇ ਅੰਗ ਹੈ। ਜਦੋਂ ਇੱਥੇ ਚਰਬੀ ਚੜ੍ਹ ਗਈ, ਦੇਖੋ ਬਸ ਡਾਇਬਟੀਜ਼ ਆ ਗਈ, ਨਾਲ ਹੀ ਬੀਪੀ। ਜਿੱਥੇ ਸ਼ੂਗਰ ਆ ਗਈ ਤੇ ਨਾਲ ਹੀ ਡਾਇਬਟੀਜ਼ ਦੇ ਬੀਪੀ ਆ ਜਾਣਾ, ਤੇ ਬੀਪੀ ਦੇ ਨਾਲ ਹੀ ਕੋਲੈਸਟਰੋਲ, ਤਿੰਨੇ ਚੀਜ਼ਾਂ ਇਕੱਠੀਆਂ ਹੁੰਦੀਆਂ। ਠੀਕ ਹੈ। ਮੈਨੂੰ ਇੰਗਲੈਂਡ 'ਚ ਜੀ ਸੈਰ ਕਰਨੀ ਪੈਂਦੀ ਹੈ, ਸੈਰ ਨਹੀਂ, 10 ਕਿਲੋਮੀਟਰ ਹਰ ਰੋਜ਼ ਤੁਰਨਾ ਪੈਂਦਾ। ਇੱਕ ਮੇਰਾ ਰੂਟ ਆ, ਮੈਨੂੰ ਉਹ ਸਿਵਿਆਂ ਦੇ ਵਿੱਚ ਦੀ ਲੰਘਣਾ ਪੈਂਦਾ ਜਿਹੜੇ ਇੰਗਲੈਂਡ ਵਾਲੇ। ਉੱਥੇ ਕਈ ਵਾਰੀ ਬੰਦੇ ਨੂੰ ਨੱਪਿਆ ਹੁੰਦਾ ਤੇ ਉੱਤੇ ਮੈਂ ਪੜ੍ਹਦਾ ਤੇ ਨਾਲ ਫੱਟਾ ਜਿਹਾ ਲਾਇਆ ਹੁੰਦਾ ਵੀ 107 ਸਾਲ ਦਾ ਹੋ ਕੇ ਮਰਿਆ, 103 ਸਾਲ, 109 ਸਾਲ, 100 ਤੋਂ ਘੱਟ ਹੁੰਦਾ ਹੀ ਨਹੀਂ। ਤੇ ਆਪਣਾ 65-70 ਤੇ ਪਟਾਕਾ ਪੈ ਜਾਂਦਾ। ਉਹ ਤੁਸੀਂ ਖੁਦ ਜ਼ਿੰਮੇਦਾਰ ਹੋ। ਅਕਾਲ ਪੁਰਖ ਨਹੀਂ ਧੱਕਾ ਕਰਦਾ ਸਾਡੇ ਨਾਲ, ਮਾਨਸ ਦੇਹ ਦਿੱਤੀ ਹੈ, ਉਹ ਕਿਉਂ ਧੱਕਾ ਕਰੂ? ਸਾਡੇ ਆਪ ਦਾ ਖਾਣ ਪੀਣ ਪਾਈ ਜਾਂਦੇ ਆ। ਠੀਕ ਹੈ। ਆਪਣੇ ਪਿੰਡ 'ਚ ਆਏ ਆ ਨਾ, ਅੱਗੇ ਲੱਡੂ ਪਤਾ ਕਦੋਂ ਮਿਲਦੇ ਸੀ? ਜਾਂ ਦੀਵਾਲੀ ਨੂੰ, ਜਾਂ ਪਿੰਡ 'ਚ ਕਿਤੇ ਧੀ ਦਾ ਵਿਆਹ ਹੋਇਆ ਤੇ ਉਹ ਦੋ ਲੱਡੂ ਦੇਣ ਆਉਂਦੇ ਸੀ ਵਿਆਹ ਤੋਂ ਬਾਅਦ। ਉਹ ਚਾਰ ਜਵਾਕ ਹੁੰਦੇ ਸੀ, ਚਾਰ ਦੋ ਲੱਡੂ ਹੁੰਦੇ ਸੀ। ਤੇ ਹੁਣ ਕਿੰਨਾ ਖਾਈ ਜਾਂਦੇ? ਹਰ ਹਫ਼ਤੇ ਦਾ ਖਾਈ ਜਾਂਦੇ ਅਸੀਂ।
ਇਸ ਖੰਡ ਨੂੰ ਕੰਟਰੋਲ ਕਰ ਲਓ, ਬੁਢਾਪਾ ਵਧੀਆ ਨਿਕਲੂਗਾ, ਠੀਕ ਹੈ। ਇਹ UNO ਕਹਿੰਦੀ ਵੀ ਇਹਨਾਂ ਨੂੰ ਸਾਂਭੋ, ਵੀ ਤੁਹਾਡੀ ਏਜ ਪੰਜਾਬ ਵਾਲਿਆਂ ਦੀ ਤਾਂ, ਕਿਉਂਕਿ ਅੱਗੇ ਤੁਸੀਂ ਖੇਤ ਕੰਮ ਕਰਦੇ ਸੀਗੇ। ਮੀਟਰ ਦੇ ਬਾਹਰ 8 ਨਵੰਬਰ ਨੂੰ ਹਸਪਤਾਲ ਖੋਲਾਂਗੇ ਤੇ ਜਦੋਂ ਤੁਸੀਂ ਪੰਜਾਬ ਗਏ ਜ਼ਰੂਰ ਉੱਥੇ ਵਿਜ਼ਿਟ ਕਰਿਓ। ਗੁਰੂ ਗੋਬਿੰਦ ਸਿੰਘ ਸਾਡੇ ਤੇ ਸਾਰਾ ਪਰਿਵਾਰ ਵਾਰ ਗਏ, ਠੀਕ ਹੈ। ਅੱਛਾ, ਉਹਨਾਂ ਦੇ ਕਿਸੇ ਬੱਚੇ ਦੀ ਜੰਨ ਚੜ੍ਹੀ ਹੈ? ਬੋਲੋ, ਨਹੀਂ ਚੜ੍ਹੀ ਨਾ। ਬਾਪ ਸਾਡੇ ਤੇ ਵਾਰ ਗਏ, ਸਿਰ ਕਟਾ ਗਏ। ਤਿਲਕ ਜੰਜੂ ਦਾ ਰਾਖਾ ਬੁੱਕ ਲਿਖੀ ਹੈ ਜੀ ਕਿਸੇ ਨੇ ਔਰ ਰਿਲੀਜ਼ ਕਰਕੇ ਆਇਆ ਮੈਂ ਨਿਊਯਾਰਕ 'ਚ। ਆ 1.25 ਮਣ ਜਨਊ ਲਾਹ ਕੇ ਖਾਂਦਾ ਸੀ ਰੋਟੀ ਉਹ। ਗੁਰੂ ਤੇਗ ਬਹਾਦਰ ਜੀ ਨੇ ਸੀਸ ਕਟਾਇਆ ਜਾ ਕੇ, ਕਟਾਇਆ ਕਿ ਨਹੀਂ? ਨਾ ਸਾਡੀ ਉਹਦੀ ਕੀਮਤ ਮੋੜੀ, ਸਾਨੂੰ ਬੇਵਕੂਫ ਬਣਾਈ ਜਾਂਦੇ ਲੋਕ। ਕਿਉਂ? ਸਾਡੀ ਲੀਡਰਸ਼ਿਪ ਮਾੜੀ ਹੈ। ਜੇ ਸਾਡੀ ਲੀਡਰਸ਼ਿਪ ਤਕੜੀ ਹੋਵੇ ਨਾ, ਬਹੁਤ ਕੁਝ ਹੋ ਸਕਦਾ, ਠੀਕ ਹੈ। ਐਂਡ ਅਸੀਂ ਗੁਰੂ ਹਰਰਾਏ ਦੇ ਨਾਂ ਤੇ ਜੀ ਇੱਕ ਨੈਚੁਰੋਪੈਥੀ ਦਾ ਸੈਂਟਰ ਵੀ ਉੱਥੇ ਖੋਲਾਂਗੇ। ਐਂਡ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ, ਸਾਡੀ ਸੰਸਥਾ ਦਾ ਨਾਂ ਤਾਂ ਵਰਲਡ ਕੈਂਸਰ ਕੇਅਰ ਹੈ। ਮੈਂ ਕਿਹਾ ਨਹੀਂ, ਗੁਰੂ ਸਾਹਿਬ ਦਾ ਨਾਂ ਲਿਖੋ, ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ, ਠੀਕ ਹੈ। 8 ਨਵੰਬਰ ਨੂੰ ਖੋਲ੍ਹ ਦਿਆਂਗੇ। ਬੜੇ ਪਾਪ ਕੀਤੇ ਸਾਡੇ ਲੋਕਾਂ ਨੇ। ਮੈਂ ਵੀ, ਸਾਡਾ ਹੁਣ ਮੋਗਾ ਜ਼ਿਲ੍ਹਾ ਬਣ ਗਿਆ ਜੀ, ਪਹਿਲਾਂ ਫਰੀਦਕੋਟ ਹੁੰਦਾ ਸੀ। ਮੈਂ ਉਹਦੀ ਸਟੱਡੀ ਕੀਤੀ, ਦਿੱਲੀ ਗੌਰਮੈਂਟ ਨੂੰ ਲਾਂਭਾ ਦਿੱਤਾ ਵੀ ਰਾਤ ਦੀ ਰੋਟੀ ਘਟਾਓ ਤੇ ਮਿੱਠਾ ਘਟਾਓ ਤੇ ਉਹਨੂੰ ਥੱਲੇ ਲੈ ਕੇ ਆ ਜਾਓ, ਡਾਇਬਟੀਜ਼ ਵੀ ਠੀਕ ਹੋ ਜਾਊਗੀ। ਹੁਣ ਆਪਾਂ ਗੱਲ ਕਰਦੇ ਹਾਂ ਕੈਂਸਰ ਦੀ। ਕੈਂਸਰ ਸਾਰੀ ਦੁਨੀਆ 'ਚ ਹੀ ਬਹੁਤ ਵਾਧਾ ਹੋਇਆ ਜੀ, ਬਹੁਤ ਰੌਲਾ ਪਿਆ ਵੀ ਕੀ ਕਰੀਏ। ਰਸ਼ੀਆ ਨੇ ਵੈਕਸੀਨ ਬਣਾ ਲਈ, ਉਹ ਦੇ ਨਹੀਂ ਰਹੇ ਕਿਸੇ ਨੂੰ ਹਜੇ। ਉਹ ਕਹਿੰਦੇ ਪਹਿਲਾਂ ਅਸੀਂ ਆਪਦੀ ਪਾਪੂਲੇਸ਼ਨ ਤੇ ਲਾਉਣੀ ਹੈ। ਉਹ ਐਂ ਨਹੀਂ ਕਿ ਵੀ ਹਰ ਰੋਜ਼ ਲਾ ਦੇ, ਜਿਹਨੂੰ ਕੈਂਸਰ ਹੋ ਗਿਆ ਉਹ ਵੈਕਸੀਨ ਤਾਂ ਬਣਨੀ ਹੈ। 70% ਤਿਆਰ ਕਰ ਲਈ, ਫਿਰ ਉਹ ਜਿਹੜੇ ਬੰਦੇ ਨੂੰ ਹੋ ਗਿਆ ਉਹਦੇ ਵਿੱਚੋਂ ਲੈਂਦੇ ਆ ਖੂਨ ਖਾਨ ਤੇ ਫਿਰ ਉਹ ਕੰਪਲੀਟ ਹੁੰਦੀ ਆ। ਬਹੁਤ ਸਕਸੈਸਫੁਲ ਆ, ਆ ਜਾਏਗੀ ਸ਼ਾਇਦ, ਆਪਾਂ ਦੇਖ ਲਈਏ, ਨਹੀਂ ਆਪਣੀ ਗਾਂਹ ਵਾਲੀ ਪੀੜ੍ਹੀ ਜ਼ਰੂਰ ਦੇਖ ਲਏਗੀ, ਠੀਕ ਹੈ। ਪਰੰਤੂ ਤੁਸੀਂ ਜਿਹੜੀ ਚੀਜ਼ ਆਪਣੇ ਹੱਥ 'ਚ ਆ, ਉਹ ਤਾਂ ਕਰ ਲਈਏ ਯਾਰ ਆਪਾਂ, ਉਹ ਤੁਸੀਂ ਕਰ ਸਕਦੇ ਹੋ, ਠੀਕ ਹੈ। ਸਟ੍ਰੈਸ, ਥੋੜ੍ਹਾ ਜਿਹਾ ਸ਼ਾਂਤਮਈ ਜੀਵਨ ਜਿਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਦਿਮਾਗੀ ਬੋਝ ਹੈ ਨਾ, ਇਹ ਬਹੁਤ ਬੰਦੇ ਦਾ ਨੁਕਸਾਨ ਕਰ ਦਿੰਦਾ। ਉਹ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੰਨੇ ਰੋਗ ਲਾ ਗਿਆ। ਉਹ ਵੀ ਤੁਹਾਡੇ ਆਪਦੇ ਹੱਥ 'ਚ ਹੈ, ਹੈ ਨਾ। ਮੈਂ ਦੋ ਚੀਜ਼ਾਂ ਦੀ ਵੋਟ ਜ਼ਰੂਰ ਪਾਉਣਾ ਹੁੰਦਾ ਇੰਗਲੈਂਡ 'ਚ ਟੈਲੀਵਿਜ਼ਨ ਤੇ ਬੈਠ ਕੇ ਵੀ ਹੱਥ ਖੜ੍ਹੇ ਕਰੋ ਕਿੰਨਿਆਂ ਨੂੰ ਸ਼ੂਗਰ ਹੈ, ਤੇ ਉਹ ਤੁਹਾਨੂੰ ਵੀ ਪੁੱਛਦਾ ਕਰੋ ਯਾਰ, ਤੁਸੀਂ ਕਰਨੇ ਨੇ, ਅੱਧੇ ਨੇ ਝੂਠ ਹੀ ਬੋਲ ਦੇਣਾ, ਗੋਲੀਆਂ ਜੇਬ 'ਚ ਪਾਈਆਂ ਤੁਹਾਡੇ। ਹਾਂ, ਮੈਨੂੰ ਸਿੱਖ ਨਹੀਂ ਮੰਨਦੇ। ਹੈਂ। ਤੁਹਾਨੂੰ 70 ਨੂੰ ਹੈ, 70% ਨੂੰ ਹਜੇ ਥੋੜ੍ਹੇ ਹੀ ਹੋਏ ਆ। ਇਸ ਕਰਕੇ ਆਪਦਾ ਰੋਗ ਲੁਕੋਇਆ ਨਾ ਕਰੋ, ਦੂਜੇ ਨਾਲ ਸ਼ੇਅਰ ਕਰਿਆ ਕਰੋ, ਫਿਰ ਉਹਦਾ ਇਲਾਜ ਦੱਸਾਂਗੇ ਵੀ ਕਿਵੇਂ ਬਚਣਾ ਹੈ। ਤਾਂ ਤੁਹਾਡੇ ਮੈਂ ਇਸੇ ਕਰਕੇ ਆਇਆ ਤੁਹਾਡੇ ਲਈ ਅੱਜ, ਠੀਕ ਹੈ। ਐਂਡ ਇਹਦੀ ਵੀ ਵੋਟ ਪਾਉਂਗਾ ਹੁਣ ਤੁਹਾਤੋਂ। ਸਿੱਖ ਕੌਮ ਇਕੱਲੇ ਸਾਦੇ ਵਿਆਹ ਕਰ ਲਏ ਨਾ, ਕੋਈ ਨਹੀਂ ਮਾਰ ਸਕਦਾ। ਮੋਦੀ ਮੈਨੂੰ ਕਹਿੰਦਾ 2000 ਬੰਦਾ ਲੈ ਕੇ ਜਾ, ਬੋਲੋ, ਹਿਲਾਓ ਸਿਰ। ਹਾਂ, ਮੈਰਿਜ ਪੈਲਸਾਂ 'ਚ ਹੀ ਨੱਚੀ ਜਾਂਦੇ, ਅੱਗੇ ਘਰ ਮੰਜੇ ਤੇ ਬਾਣ ਦੇ ਪਿੰਡ ਪਿੰਡ ਵਿਆਹ ਕਰ ਲਓ। ਇਹ ਬਹੁਤ ਬਹੁਤ ਵੱਡਾ ਮੁੱਦਾ ਇਹ। ਜੇ ਵਿਆਹ ਸਾਦੇ ਕਰ ਲਈਏ, ਜਿਵੇਂ ਤੁਸੀਂ ਇੱਥੇ ਹੁਣ ਬੜੀ ਮਿਹਨਤ ਨਾਲ ਲੱਖ ਡਾਲਰ ਲਾਤਾ, 2 ਲੱਖ, ਉਹ ਬੱਚੇ ਨੂੰ ਦੇ ਦਿਓ, ਘਰ ਲੈ ਦਿਓ। ਇੱਕ ਦਿਨ ਖਾ ਕੇ ਟੱਪ ਟੱਪ ਕੇ ਜਾ ਕੇ ਲੜ ਲੁੜ ਕੇ ਪੱਗਾਂ ਪੁੱਗਾਂ ਲਾਹ ਕੇ ਘਰ ਨੂੰ ਮੁੜ ਆਉਂਦੇ ਆ। ਇੱਕ ਫਿਰ ਆ ਕੇ ਮਰਨੇ, ਉਹ ਤੇ ਜਲੇਬੀਆਂ ਕਿਉਂ ਪਕਾਉਂਦੇ ਆ ਬਈ?
ਉਹਦੇ ਤੇ ਕਿਉਂ ਪਕਾਉਂਦੇ ਜਲੇਬੀਆਂ ਪਕੌੜੇ? ਤੁਹਾਡੇ ਮਾਂ-ਬਾਪ ਆ, ਉਹਨੇ ਮੁੜ ਕੇ ਤਾਂ ਨਹੀਂ ਆਉਣਾ ਯਾਰ। ਕੜਾ ਜੇ ਸਾਦਾ ਲੰਗਰ ਲਾ ਲਓ ਹਨਾ, ਗੁਰੂ ਸਾਹਿਬ ਦਾ ਦਾਲ ਫੁਲਕੇ ਲੰਗਰ ਵੀ ਸਾਦੇ ਕਰ ਲਓ। ਹਰ ਹਫਤੇ ਜਲੇਬੀਆਂ ਹੀ ਖਾਈ ਜਾਂਦੇ ਆ, ਖਾਂਦੇ ਆ ਨਾ? ਬੋਲੋ ਹਾਂ, ਮੰਨਦੇ ਆ ਜੀ।
ਠੀਕ ਹੈ ਜੀ।
ਇਸ ਕਰਕੇ ਆਪਾਂ ਸਾਰਾ ਸਿਸਟਮ ਖਰਾਬ ਕਰੀ ਬੈਠੇ ਆ, ਆਪ ਖੁਦ।
ਜਿੰਨੀ ਬਣ ਗਈ ਮਠਿਆਈ।